ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸੁਖਮਨੀ ਸਾਹਿਬ, ਗਉੜੀ ਸੁਖਮਨੀ ਮਹੱਲਾ ਪੰਜਵਾਂ। ਸਲੋਕ। ਦੇਨਹਾਰ ਪ੍ਰਭ ਛੋਡਿ ਕੈ ਲਾਗੈ ਆਨ ਸੁਆਏ। ਨਾਨਕ ਕਹੂ ਨ ਸੀਝਈ ਬਿਨ ਨਾਵੈ ਪਤ ਜਾਏ। ਦਾਤਾਂ ਦੇਣ ਵਾਲੇ ਪ੍ਰਭੂ ਨੂੰ ਛੱਡ ਕੇ ਜੋ ਹੋਰਨਾਂ ਸਵਾਰਥਾਂ ਵਿੱਚ ਲੱਗ ਜਾਂਦੇ ਹਨ, ਉਹ ਕਿਤੇ ਵੀ ਸਫਲ ਨਹੀਂ ਹੁੰਦੇ। ਨਾਮ ਤੋਂ ਬਿਨਾਂ ਇੱਜ਼ਤ ਜਾਂਦੀ ਹੀ ਰਹਿੰਦੀ ਹੈ। ਅਸਟਪਦੀ। ਦਸ ਬਸਤੂ ਲੇ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। 10 ਪ੍ਰਕਾਰ ਦੇ ਪਦਾਰਥ ਲੈ ਕੇ ਪਿੱਛੇ ਪਾ ਦਿੰਦਾ ਹੈ ਤੇ ਇੱਕ ਪਦਾਰਥ ਜੇ ਨਾ ਮਿਲੇ ਤਾਂ ਭਰੋਸਾ ਗਵਾ ਲੈਂਦਾ ਹੈ। ਏਕ ਭੀ ਨਾ ਦੇ ਦਸ ਭੀ ਹਰ ਲੇ, ਤਉ ਮੂੜਾ ਕੋ ਕਹਾ ਕਰੇ। ਜੇ ਇੱਕ ਵੀ ਨਾ ਦੇਵੇ ਤੇ 10 ਵੀ ਖੋਹ ਲਵੇ, ਤਦ ਹੇ ਮੂਰਖ ਦੱਸ ਫਿਰ ਕੀ ਕਰੇਂਗਾ? ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਜਿਸ ਮਾਲਕ ਨਾਲ ਕੋਈ ਜ਼ੋਰ ਨਹੀਂ ਚੱਲ ਸਕਦਾ, ਉਸ ਨੂੰ ਸਦਾ ਹੀ ਨਮਸਕਾਰ ਕਰੀਏ। ਜਾ ਕੈ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ ਮਨ ਬੂਠਾ। ਜਿਸ ਦੇ ਮਨ ਵਿੱਚ ਪ੍ਰਭੂ ਪਿਆਰਾ ਲੱਗਦਾ ਹੈ, ਸਾਰੇ ਸੁੱਖ ਉਸ ਦੇ ਮਨ ਵਿੱਚ ਵਸ ਜਾਂਦੇ ਹਨ। ਜਿਸ ਜਨ ਆਪਣਾ ਹੁਕਮ ਮਨਾਇਆ, ਜਿਸ ਪੁਰਸ਼ ਤੋਂ ਪ੍ਰਭੂ ਨੇ ਆਪਣਾ ਹੁਕਮ ਮਨਾਇਆ ਹੈ, ਸਰਬ ਥੋਕ ਨਾਨਕ ਤਿਨ ਪਾਇਆ, ਸਾਰੇ ਪਦਾਰਥ ਉਸ ਨੇ ਪਾ ਲਏ ਹਨ। ਅਗਨਤ ਸਾਹ ਆਪਣੀ ਦੇ ਰਾਸ, ਖਾਤ ਪੀਤ ਬਰਤੈ ਅਨੰਦ ਉਲਾਸ। ਮਾਲਕ ਬੇਅੰਤ ਆਪਣੀ ਪੂੰਜੀ ਦਿੰਦਾ ਹੈ, ਜੀਵ ਖਾਂਦਾ, ਪੀਂਦਾ, ਵਰਤਦਾ ਤੇ ਖੁਸ਼ੀਆਂ ਨਾਲ ਆਨੰਦ ਕਰਦਾ ਹੈ। ਆਪਣੀ ਅਮਾਨ ਕਛ ਬਾਹਰ ਸਾ ਲੇ, ਅਗਿਆਨੀ ਮਨ ਰੋਸ ਕਰੇ। ਜੇ ਮਾਲਕ ਆਪਣੀ ਅਮਾਨਤ ਵਿੱਚੋਂ ਕੁਝ ਲੈ ਲਵੇ ਤਾਂ ਅਗਿਆਨੀ ਮਨ ਵਿੱਚ ਗੁੱਸਾ ਕਰਦਾ ਹੈ। ਆਪਣੀ ਪਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਵਿਸਵਾਸ ਨ ਹੋਵੈ। ਜਿਸ ਤਰ੍ਹਾਂ ਆਪਣੀ ਪਰਤੀਤ ਆਪ ਹੀ ਗਵਾ ਲੈਂਦਾ ਹੈ, ਫਿਰ ਉਸ ਦਾ ਭਰੋਸਾ ਨਹੀਂ ਹੁੰਦਾ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਜਿਸ ਦੀ ਵਸਤੂ ਹੈ, ਜੇ ਉਸ ਅੱਗੇ ਰੱਖ ਦੇਵੇਂ ਅਤੇ ਪ੍ਰਭੂ ਦੀ ਆਗਿਆ ਨੂੰ ਸਿਰ ਮੱਥੇ 'ਤੇ ਮੰਨ ਲਵੇਂ। ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਮਾਲਕ ਉਸ ਨੂੰ ਚਾਰ ਗੁਣਾ ਨਿਹਾਲ ਕਰ ਦਿੰਦਾ ਹੈ। ਉਹ ਮਾਲਕ ਤਾਂ ਸਦਾ ਹੀ ਦਿਆਲੂ ਹੈ। ਅਨਿਕ ਭਾਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਣ ਅਨੇਤ। ਅਨੇਕ ਤਰ੍ਹਾਂ ਦੇ ਮਾਇਆ ਦੇ ਮੋਹ ਪਿਆਰ ਨਿਸ਼ਚੇ ਜਾਣੋ ਨਾਸ਼ ਹੋ ਜਾਂਦੇ ਹਨ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ। ਬਿਰਛ ਦੀ ਛਾਇਆ ਨਾਲ ਜੋ ਪੁਰਸ਼ ਪ੍ਰੇਮ ਲਾਉਂਦਾ ਹੈ, ਛਾਂ ਹਟ ਜਾਂਦੀ ਹੈ ਤਾਂ ਪੁਰਸ਼ ਮਨ ਵਿੱਚ ਪਛਤਾਉਂਦਾ ਹੈ। ਜੋ ਦੀਸੈ ਸੋ ਚਾਲਨਹਾਰ, ਲਪਟ ਰਹਿਓ ਤੈ ਅੰਧ ਅੰਧਾਰ। ਜੋ ਦਿਸਦਾ ਹੈ ਉਹ ਸਭ ਚਲੇ ਜਾਣ ਵਾਲਾ ਹੈ, ਪਰ ਇਹ ਘੋਰ ਅੰਨ੍ਹਾ ਉਸ ਨਾਲ ਚਿੰਬੜ ਰਿਹਾ ਹੈ। ਬਟਾਊ ਸਿਉ ਜੋ ਲਾਵੈ ਨੇਹ, ਤਾ ਕੋ ਹਾਥ ਨ ਆਵੈ ਕੇਹ। ਰਾਹੀ ਨਾਲ ਜਿਹੜਾ ਪ੍ਰੇਮ ਲਾਉਂਦਾ ਹੈ, ਉਹਦੇ ਹੱਥ ਕੁਛ ਨਹੀਂ ਆਉਂਦਾ। ਮਨ ਹਰਿ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਹੇ ਮਨ, ਹਰੀ ਦੇ ਨਾਮ ਦੀ ਪ੍ਰੀਤ ਸੁੱਖ ਦੇਣ ਵਾਲੀ ਹੈ। ਕਿਰਪਾ ਕਰਕੇ ਹਰੀ ਆਪੇ ਹੀ ਲਾ ਲੈਂਦਾ ਹੈ। ਮਿਥਿਆ ਤਨ ਧਨ ਕੁਟੰਬ ਸੰਭਾਇਆ, ਮਿਥਿਆ ਹਉਮੈ ਮਮਤਾ ਮਾਇਆ। ਸਰੀਰ, ਧਨ ਤੇ ਪਰਿਵਾਰ ਸਭ ਝੂਠ ਹੈ। ਮੈਂ, ਮੇਰੀ ਤੇ ਮਾਇਆ ਵੀ ਝੂਠ ਹੈ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ। ਰਾਜ, ਜਵਾਨੀ ਤੇ ਧਨ ਮਾਲ ਵੀ ਝੂਠ ਹਨ। ਭਿਆਨਕ ਕਾਮ ਕ੍ਰੋਧ ਵੀ ਝੂਠ ਹਨ। ਮਿਥਿਆ ਰਥ ਹਸਤੀ ਅਸਵ ਬਸਤਰਾ। ਰਥ, ਹਾਥੀ, ਘੋੜੇ ਤੇ ਬਸਤਰ ਵੀ ਝੂਠ ਹਨ। ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਝੂਠ ਹਨ ਮਾਇਆ ਦੇ ਰੰਗਾਂ ਦੇ ਸੰਗ।
ਜਿਨ੍ਹਾਂ ਨੂੰ ਵੇਖ ਕੇ ਹੱਸਦਾ ਹੈ। ਮਿਥਿਆ ਧਰੋਹ ਮੋਹ ਅਭਿਮਾਨ, ਮਿਥਿਆ ਆਪਸ ਉਪਰ ਕਰਤ ਗੁਮਾਨ। ਛਲ, ਮੋਹ ਤੇ ਅਭਿਮਾਨ ਵੀ ਝੂਠ ਹੈ। ਝੂਠ ਹੈ ਆਪਣੇ ਆਪ ਉੱਤੇ ਹੰਕਾਰ ਕਰਨਾ। ਅਸਥਿਰ ਭਗਤ ਸਾਧ ਕੀ ਸਰਨ, ਨਾਨਕ ਜਪ ਜਪ ਜੀਵੈ ਹਰਿ ਕੇ ਚਰਨ। ਸਾਧੂ ਸਰਨ ਦੀ ਭਗਤੀ ਅਟੱਲ ਹੈ, ਸੇਵਕ ਜਪ ਜਪ ਕਰਕੇ ਜਿਉਂਦਾ ਹੈ ਹਰੀ ਦੇ ਚਰਨਾਂ ਨੂੰ। ਮਿਥਿਆ ਸ਼ਰਵਣ ਪਰ ਨਿੰਦਾ ਸੁਣੈ, ਮਿਥਿਆ ਹਸਤ ਪਰ ਦਰਬ ਕੋ ਹਿਰੈ। ਝੂਠ ਹਨ ਉਹ ਕੰਨ ਜੋ ਪਰਾਈ ਨਿੰਦਿਆ ਸੁਣਦੇ ਹਨ, ਉਹ ਹੱਥ ਝੂਠੇ ਹਨ ਜੋ ਪਰਾਏ ਧਨ ਨੂੰ ਚੁਰਾਉਂਦੇ ਹਨ। ਮਿਥਿਆ ਨੇਤਰ ਪੇਖਤ ਪਰਤ੍ਰਿਆ ਰੂਪਾਦ। ਉਹ ਨੇਤਰ ਝੂਠੇ ਹਨ ਜੋ ਪਰਾਈ ਇਸਤਰੀ ਦਾ ਰੂਪ ਆਦਿ ਵੇਖਦੇ ਹਨ। ਮਿਥਿਆ ਰਸਨਾ ਭੋਜਨ ਅਨਸੁਆਦ। ਹੋਰ ਸੁਆਦਾਂ ਦਾ ਭੋਜਨ ਕਰਨ ਵਾਲੀ ਜੀਭ ਵੀ ਝੂਠੀ ਹੈ। ਮਿਥਿਆ ਚਰਨ ਪਰ ਬਿਕਾਰ ਕੋ ਧਾਵੈ, ਮਿਥਿਆ ਮਨ ਪਰਲੋਭ ਲੁਭਾਵੈ। ਉਹ ਪੈਰ ਝੂਠੇ ਹਨ ਜੋ ਪਰਾਏ ਬੁਰੇ ਵਾਸਤੇ ਦੌੜਦੇ ਹਨ। ਮਨ ਝੂਠਾ ਹੈ ਜੋ ਪਰਾਏ ਧਨ ਵਾਸਤੇ ਲਲਚਾਉਂਦਾ ਹੈ। ਮਿਥਿਆ ਤਨ ਨਹੀਂ ਪਰਉਪਕਾਰਾ, ਮਿਥਿਆ ਬਾਸ ਲੇਤ ਬਿਕਾਰਾ। ਉਹ ਸਰੀਰ ਝੂਠਾ ਹੈ ਜੋ ਪਰਉਪਕਾਰੀ ਨਹੀਂ ਹੈ। ਨੱਕ ਝੂਠਾ ਹੈ, ਵਿਸ਼ੇ ਵਿਕਾਰਾਂ ਦੀ ਵਾਸ਼ਨਾ ਲੈਂਦਾ ਹੈ। ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇਹ ਨਾਨਕ ਹਰਿ ਹਰਿ ਨਾਮ ਲਏ। ਐਸੀ ਸਮਝ ਤੋਂ ਬਿਨਾਂ ਸਾਰੇ ਅੰਗ ਝੂਠੇ ਹੋਏ, ਉਹ ਦੇਹੀ ਸਫਲ ਹੈ ਜੋ ਹਰੀ ਦਾ ਨਾਮ ਲੈਂਦੀ ਹੈ। ਬਿਰਥੀ ਸਾਕਤ ਕੀ ਆਰਜਾ, ਸਾਚ ਬਿਨਾ ਕਿਆ ਹੋਵਤ ਸੁੱਚਾ। ਮਨਮੁਖ ਦੀ ਆਯੂ ਨਿਸਫਲ ਹੈ, ਸੱਚ ਤੋਂ ਬਿਨਾਂ ਕੋਈ ਸੁੱਚਾ ਕਿੱਥੇ ਹੋ ਸਕਦਾ ਹੈ। ਬਿਰਥਾ ਨਾਮ ਬਿਨਾ ਤਨ ਅੰਧ, ਮੁਖ ਆਵਤ ਤਾ ਕੈ ਦੁਰਗੰਧ। ਨਾਮ ਤੋਂ ਬਿਨਾਂ ਜੜ ਸਰੀਰ ਨਿਸਫਲ ਹੈ, ਉਸ ਦੇ ਮੂੰਹ ਵਿੱਚੋਂ ਬਦਬੂ ਆਉਂਦੀ ਹੈ। ਬਿਨ ਸਿਮਰਨ ਦਿਨ ਰੈਣ ਬਿਰਥਾ ਬਿਹਾਏ। ਸਿਮਰਨ ਤੋਂ ਬਿਨਾਂ ਦਿਨ ਰਾਤ ਨਿਸਫਲ ਬੀਤਦੇ ਹਨ। ਮੇਘ ਬਿਨਾਂ ਜਿਉ ਖੇਤੀ ਜਾਏ। ਜਿਵੇਂ ਬੱਦਲ ਵਰਸੇ ਤੋਂ ਬਿਨਾਂ ਖੇਤੀ ਐਵੇਂ ਜਾਂਦੀ ਹੈ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਜਿਉ ਕਿਰਪਨ ਕੇ ਨਿਰਾਰਥ ਦਾਮ। ਗੋਬਿੰਦ ਭਜਨ ਤੋਂ ਬਿਨਾਂ ਸਭ ਕੰਮ ਨਿਸਫਲ ਸਨ, ਜਿਸ ਤਰ੍ਹਾਂ ਕੰਜੂਸ ਦੇ ਪੈਸੇ ਬੇਅਰਥ ਹੁੰਦੇ ਹਨ। ਧੰਨ ਧੰਨ ਤੇ ਜਨ ਜੈ ਘਟ ਵਸਿਓ ਹਰਿ ਨਾਉ। ਉਹ ਪੁਰਸ਼ ਧੰਨ ਧੰਨ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਨਾਮ ਵਸਿਆ ਹੈ। ਨਾਨਕ ਤਾ ਕੈ ਬਲ ਬਲ ਜਾਉ। ਮੈਂ ਉਹਨਾਂ ਤੋਂ ਬਲਿਹਾਰ ਬਲਿਹਾਰ ਜਾਂਦਾ ਹਾਂ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੈ ਗੰਢ ਲਾਵਤ। ਰਹਿਣੀ ਕੁਝ ਹੋਰ ਹੈ ਤੇ ਕਮਾਉਂਦਾ ਕੁਝ ਹੋਰ ਹੈ। ਮਨ ਵਿੱਚ ਪ੍ਰੀਤੀ ਨਹੀਂ ਤੇ ਪਰੰਤੂ ਮੂੰਹ ਜੋੜ ਲਾਉਂਦਾ ਹੈ। ਜਾਣਨਹਾਰ ਪ੍ਰਭੂ ਪਰਵੀਨ, ਬਾਹਰ ਭੇਖ ਨ ਕਾਹੂ ਭੀਨ। ਜਾਣਨ ਵਾਲਾ ਪ੍ਰਭੂ ਬਹੁਤ ਚਤੁਰ ਹੈ, ਉਹ ਕਿਸੇ ਬਾਹਰਲੇ ਭੇਖ ਵਿੱਚ ਨਹੀਂ ਭਿੱਜਦਾ। ਅਵਰ ਉਪਦੇਸੈ ਆਪ ਨ ਕਰੈ, ਆਵਤ ਜਾਵਤ ਜਨਮੈ ਮਰੈ। ਹੋਰਨਾਂ ਨੂੰ ਉਪਦੇਸ਼ ਕਰਦਾ ਹੈ ਪਰ ਆਪ ਨਹੀਂ ਕਮਾਉਂਦਾ, ਉਹ ਆਉਂਦਾ ਜਾਂਦਾ ਤੇ ਜੰਮਦਾ ਮਰਦਾ ਰਹਿੰਦਾ ਹੈ। ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜਿਸ ਦੇ ਹਿਰਦੇ ਵਿੱਚ ਨਿਰੰਕਾਰ ਵਸਦਾ ਹੈ, ਉਸ ਦੀ ਸਿੱਖਿਆ ਵਿੱਚ ਸੰਸਾਰ ਤਰਦਾ ਹੈ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਜੋ ਤੈਨੂੰ ਭਾਏ ਹਨ, ਉਹਨਾਂ ਨੇ ਪ੍ਰਭੂ ਨੂੰ ਜਾਣਿਆ ਹੈ। ਮੈਂ ਉਹਨਾਂ ਪੁਰਸ਼ਾਂ ਦੀ ਚਰਨੀ ਪੈਂਦਾ ਹਾਂ। ਕਰੋ ਬੇਨਤੀ ਪਾਰਬ੍ਰਹਮ ਸਭ ਜਾਣੈ, ਆਪਣਾ ਕੀਆ ਆਪੈ ਮਾਨੈ। ਜੋ ਮੈਂ ਬੇਨਤੀ ਕਰਦਾ ਹਾਂ, ਉਹ ਪ੍ਰਭੂ ਸਭ ਜਾਣਦਾ ਹੈ, ਆਪਣਾ ਕੀਤਾ ਉਹ ਆਪ ਹੀ ਮੰਨਦਾ ਹੈ।
ਆਪੇ ਆਪ ਆਪ ਕਰਤ ਨਿਬੇਰਾ। ਆਪਣੇ ਆਪ ਹੀ ਉਹ ਆਪ ਨਿਆਂ ਕਰਦਾ ਹੈ। ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ। ਕਿਸੇ ਨੂੰ ਆਪਾ ਦੂਰ ਜਤਲਾਉਂਦਾ ਹੈ ਤੇ ਕਿਸੇ ਨੂੰ ਨੇੜੇ ਸਮਝਾ ਦਿੰਦਾ ਹੈ। ਉਪਾਵ ਸਿਆਣਪ ਸਗਲ ਤੇ ਰਹਿਤ, ਸਭ ਕਿਛ ਜਾਣੈ ਆਤਮ ਕੀ ਰਹਿਤ। ਉਹ ਸਭ ਸਾਧਨਾਂ ਤੇ ਸਿਆਣਪਾਂ ਤੋਂ ਪਰੇ ਹੈ, ਮਨ ਦੀ ਅਵਸਥਾ ਸਭ ਕੁਝ ਜਾਣਦਾ ਹੈ। ਜਿਸ ਭਾਵੈ ਤਿਸ ਲਏ ਲੜ ਲਾਏ, ਥਾਨ ਥਨੰਤਰ ਰਿਆ ਸਮਾਏ। ਜਿਸ ਨੂੰ ਚਾਹੇ ਉਸ ਨੂੰ ਲੜ ਨਾਲ ਲਾ ਲੈਂਦਾ ਹੈ, ਸਭ ਥਾਵਾਂ ਦੇ ਅੰਦਰ ਬਾਹਰ ਸਮਾ ਰਿਹਾ ਹੈ। ਸੋ ਸੇਵਕ ਜਿਸ ਕਿਰਪਾ ਕਰੀ, ਨਿਮਖ ਨਿਮਖ ਜਪ ਨਾਨਕ ਹਰੀ। ਉਹੀ ਸੇਵਕ ਹੈ ਜਿਸ ਉੱਤੇ ਉਸਨੇ ਕਿਰਪਾ ਕੀਤੀ ਹੈ। ਹੇ ਭਾਈ, ਪਰਮਾਤਮਾ ਨੂੰ ਛਿਨ ਛਿਨ ਜਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।